ਹੈਲੋ ਆਰਸੇਨਰਸ ਤੋਂ ਆਕਾਸ਼ ਮਿੱਤਲ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਜੱਗ ਲੈ ਕੇ ਆਇਆ ਹਾਂ ਜਿਸ ਦੀ ਵਰਤੋਂ ਤਿੰਨ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਤੇ ਆਮ ਤੌਰ ਤੇ ਬੱਲੇ ਦੀ ਵਰਤੋਂ ਕਰ ਸਕਦੇ ਹੋ। ਮੈਂ ਤੁਹਾਨੂੰ ਬੱਲੇ ਨਾਲ ਦਿਖਾਵਾਂਗਾ। ਇਹ ਭਾਰ ਦੀ ਚੰਗੀ ਮਾਤਰਾ ਲੈ ਸਕਦਾ ਹੈ। ਇਸ ਦੇ ਉੱਪਰ ਤੁਸੀਂ ਇਹ ਠੋਸ ਪੱਟੀ ਵੇਖ ਰਹੇ ਹੋ। ਇਹ ਇੱਕ ਪੂਰਾ ਰੁੱਖ ਹੈ। ਇਹ ਇੱਕ ਠੋਸ ਪੱਟੀ ਹੈ। ਭਾਰ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਤੁਹਾਡੇ ਸਾਹਮਣੇ ਸਕਰੀਨ ਤੇ ਇੱਕ ਵੀਡੀਓ ਚੱਲੇਗਾ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚੇ ਦੇ ਪੰਘੂੜੇ ਵਿੱਚ ਕਿਵੇਂ ਬਦਲਿਆ ਜਾ ਸਕਦਾ ਹੈ। ਤੀਜੀ ਵਰਤੋਂ ਅਤੇ ਸਭ ਤੋਂ ਖਾਸ ਵਰਤੋਂ ਜੋ ਕੀਤੀ ਜਾ ਸਕਦੀ ਹੈ, ਜਨਮ ਅਸ਼ਟਮੀ ਦਾ ਦਿਨ ਆਉਣ ਵਾਲਾ ਹੈ। ਤੁਸੀਂ ਇਸ ਨੂੰ ਲੱਡੂ ਗੋਪਾਲ ਜੀ ਦੇ ਝੂਲੇ ਵਜੋਂ ਵੀ ਵਰਤ ਸਕਦੇ ਹੋ। ਹੁਣ ਇਸ ਦੇ ਆਕਾਰ ਬਾਰੇ ਗੱਲ ਕਰੀਏ, ਪੱਕੇ ਸੈਕਸ ਸੈਕਸ ਇੰਚ ਨੂੰ ਛੱਡ ਦਿੱਤਾ ਗਿਆ ਹੈ। ਲੇਸ ਲਈ ਪੰਜ ਪੈਰ ਦੀ ਡੂੰਘਾਈ ਬੱਤੀ ਇੰਚ ਹੈ ਅਤੇ ਜੇਕਰ ਅਸੀਂ ਇਸ ਦੀ ਉਚਾਈ ਦੀ ਗੱਲ ਕਰੀਏ ਤਾਂ ਇਸ ਦੀ ਉਚਾਈ ਅਠੱਤੀ ਇੰਚ ਛੇ ਫੁੱਟ ਤੋਂ ਘੱਟ ਹੈ।
ਇਸ ਦੀ
ਜੇ ਅਸੀਂ ਇਸ ਦੇ ਸੀਟ ਦੇ ਆਕਾਰ ਦੀ ਗੱਲ ਕਰੀ, ਇਸ ਲਈ ਖੱਬੇ ਪਾਸੇ ਹੈ, ਇਹ ਤਿੰਨ ਇੰਚ ਦੋ ਫੁੱਟ ਹੈ ਅਤੇ ਇਸ ਦੀ ਡੂੰਘਾਈ ਸਾਢੇ ਦੋ ਸੌ ਚਾਰ ਇੰਚ ਹੈ। ਇਹ ਜੱਗ ਸਲਿੱਡ ਟੀਕ ਦੀ ਲੱਕੜ ਵਿੱਚ ਬਣਾਇਆ ਗਿਆ ਹੈ ਅਤੇ ਇਸ ਦੀ ਫਿਨਿਸ਼ ਤੁਹਾਡੀ ਹਲਕੀ ਵਾਲਨਟ ਫਿਨਿਸ਼ ਹੈ। ਜੇਕਰ ਅਸੀਂ ਇਸ ਵਿੱਚ ਚੇਨ ਦੀ ਗੱਲ ਕਰੀ, ਤੁਸੀਂ ਚੇਨ ਨੂੰ ਦੇਖ ਰਹੇ ਹੋ। ਇੱਥੇ ਬਰੇਡਡ ਲਿੰਕ ਹਨ, ਸੋਨੇ ਦੇ ਰੰਗ ਵਿੱਚ ਲਿੰਕ ਹਨ। ਸਾਡੇ ਕੋਲ ਸਾਡੀ ਵੈਬਸਾਈਟ ਤੇ ਚੇਨ ਦੀਆਂ ਹੋਰ ਬਹੁਤ ਸਾਰੀਆਂ ਵੈਬਸਾਈਟਾਂ ਹਨ। ਆਰਸਨ ਬੂਟ ਰੂਟ ਕਾਂ। ਜੇ ਤੁਸੀਂ ਇਸ ਤੇ ਜਾਓਗੇ ਤਾਂ ਤੁਹਾਨੂੰ ਚੇਨ ਦਾ ਇੱਕ ਭਾਗ ਦਿਖਾਈ ਦੇਵੇਗਾ। ਬਰਾਸ ਚੇਨ ਦੇ ਬਹੁਤ ਸਾਰੇ ਡਿਜ਼ਾਈਨ ਹਨ, ਐਕਸਟੈਂਡਡ ਲਿੰਕ ਹਨ, ਛੋਟੇ ਲਿੰਕ ਹਨ। ਐਕਸਟੈਂਡਡ ਲਿੰਕ ਇਸ ਵਿੱਚ ਐਡਜਸਟ ਕਰਨਾ ਥੋੜਾ ਮੁਸ਼ਕਲ ਹੈ। ਇਸ ਤੋਂ ਅੱਠ ਇੰਚ ਗੋਲ ਫਿਰ ਇਹ ਤੁਹਾਡਾ ਹੈ। ਜੇਕਰ ਅਸੀਂ ਇਸ ਦੀ ਇੰਸਟਾਲੇਸ਼ਨ ਦੀ ਗੱਲ ਕਰਦੇ ਹਾਂ ਤਾਂ ਤੁਹਾਡੀ ਇੰਸਟਾਲੇਸ਼ਨ ਦੀ ਵੀਡੀਓ ਵੀ ਚੱਲੇਗੀ। ਤੁਹਾਨੂੰ ਇੱਥੇ ਇੱਕ ਬੋਲਟ ਨੂੰ ਕੱਸਣਾ ਹੋਵੇਗਾ। ਇੱਥੇ ਇੱਕ ਬੋਲਟ ਦੋਵੇਂ ਸਮੇਂ ਨੂੰ ਐਡਜਸਟ ਕੀਤਾ ਜਾਵੇਗਾ ਅਤੇ ਇਸ ਲਈ ਇਸ ਨੂੰ ਭਾਰਤ ਅਤੇ ਭਾਰਤ ਦੇ ਸਾਰੇ ਪੰਜ ਦੇਸ਼ਾਂ ਵਿੱਚ ਸਥਾਪਿਤ ਕੀਤਾ ਜਾਵੇ।
ਜੇਕਰ ਤੁਸੀਂ ਚਾਹੁੰਦੇ ਹੋ
ਕਿ ਅਜਿਹੇ ਕੁਝ ਯੂਨਿਟ ਤੁਹਾਡੇ ਘਰ ਆਉਣ ਤਾਂ ਤੁਸੀਂ ਸਾਡੇ ਨਾਲ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਸੀਂ ਫੈਕਟਰੀ ਕੀਮਤ ਤੇ ਬੇਸ ਕੁਆਲਿਟੀ ਵਿੱਚ ਉਤਪਾਦ ਬਣਾਵਾਂਗੇ ਅਤੇ ਇਸ ਨੂੰ ਤੁਹਾਡੇ ਘਰ ਪਹੁੰਚਾਵਾਂਗੇ। ਧੰਨਵਾਦ। ਤੁਹਾਡਾ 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 ਤੁਹਾਡਾ।